ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਸਾਡੇ ਕਿੰਨਰ ਸਮਾਜ ਦੀ, ਮਤਲਬ ਤੀਸਰੇ ਟਰਾਂਸਜੈਂਡਰ ਦੀ। ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਸਾਜੀ ਤਾਂ ਔਰਤ ਤੇ ਮਰਦ ਦੇ ਨਾਲ ਨਾਲ ਉਹਨਾਂ ਨੇ ਇੱਕ ਤੀਸਰਾ ਟਰਾਂਸਜੈਂਡਰ ਵੀ ਬਣਾਇਆ, ਜਿਹਨੂੰ ਕਿ ਆਪਾਂ ਕਿੰਨਰ, ਹਿਜੜੇ ਜਾਂ ਖੁਸਰੇ ਬੋਲਦੇ ਹਾਂ। ਇਹਨਾਂ ਦਾ ਖੁਸਰਿਆਂ ਦਾ ਕੰਮ ਸਾਡੇ ਸਮਾਜ ਵਿੱਚ ਜਦੋਂ ਨਵਾਂ ਬੱਚਾ ਜੰਮਦਾ ਹੈ, ਖਾਸ ਕਰਕੇ ਲੜਕਾ, ਤਾਂ ਉਹਨਾਂ ਉਸਦੀ ਵਧਾਈ ਲੈਣਾ ਤੇ ਜਦੋਂ ਲੜਕੇ ਦਾ ਵਿਆਹ ਕਰਦੇ ਹਾਂ ਤੇ ਉਹਦੀ ਵਧਾਈ ਲੈਣ ਇਹ ਆਉਂਦੇ ਹਨ। ਇਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਖਾਸ ਕਰਕੇ ਜਦੋਂ ਲੜਕਾ ਪੈਦਾ ਹੁੰਦਾ ਹੈ ਤਾਂ ਇਹ ਵਧਾਈ ਲੈਣ ਆਉਂਦੇ ਹਨ। ਹੁਣ ਤਾਂ ਇਹਨਾਂ ਨੇ ਮਤਲਬ ਆਪਣੇ ਏਰੀਏ ਵੰਡੇ ਹੋਏ ਹਨ ਤੇ ਏਰੀਏ ਵਿੱਚ ਇਹਨਾਂ ਦੀ ਵਧਾਈਆਂ ਦੀ ਰਕਮ ਰੁਕਮ ਵੀ ਕਾਫੀ, ਮੈਂ ਸੁਣਿਆ ਕਾਫੀ ਕਰਤੀ ਇਹਨਾਂ ਨੇ, ਵੱਧ ਤੋਂ ਵੱਧ ਰਕਮ ਲੈਂਦੇ ਹਨ ਤੇ ਐਵੇਂ ਇਹਨਾਂ ਦੀ ਰੋਜੀ ਰੋਟੀ ਚੱਲਦੀ ਹੈ। ਤੇ ਕਿੰਨਰ ਸਮਾਜ ਜਿਹੜਾ ਹੈਗਾ, ਸਾਡੇ ਭਾਰਤੀ ਸਮਾਜ ਵਿੱਚ ਇਹਨਾਂ ਦੀ ਬਹੁਤ ਹੀ ਅਹਿਮੀਅਤ ਆ ਤੇ ਇਹਨਾਂ ਨੂੰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ, ਕਿਉਂਕਿ ਪੁਰਾਣੇ ਸਮਿਆਂ ਵਿੱਚ ਐਂ ਕਹਿੰਦੇ ਸੁਣਿਆ ਸੀ ਵੀ ਇਹਨਾਂ ਨੂੰ ਇਹਨਾਂ ਨੇ ਜੋ ਗੱਲ ਕਹਿਤੀ ਵੀ ਚੰਗੀ ਚਾਹੇ ਮਾੜੀ, ਉਹ ਪੂਰੀ ਹੋਊਗੀ ਹੋਊਗੀ। ਇੱਥੇ ਤੱਕ ਇਹਨਾਂ ਦਾ ਰੁਤਬਾ ਸੀ। ਇਹਨਾਂ ਨੂੰ ਇੱਕ ਪੂਜਦੇ ਸੀ ਲੋਕ ਵੀ ਜੋ ਕਿੰਨਰ ਕਹਿੰਦੇ ਨੇ ਉਹ ਠੀਕ ਹੀ ਆ, ਵੀ ਉਹ ਹੋਊਗਾ ਹੀ ਹੋਊਗਾ ਹਰ ਹਾਲਤ 'ਚ। ਤੇ ਪਹਿਲਾਂ ਇਹ ਭਾਰਤੀ ਸਮਾਜ ਵਿੱਚ ਆਮ ਲੋਕਾਂ ਦੀ ਤਰ੍ਹਾਂ ਹੀ ਰਹਿੰਦੇ ਸਨ, ਪਰ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਜਦੋਂ ਅੰਗਰੇਜ਼ ਆਪਣੇ ਨਾਲ ਬਾਈਬਲ ਲੈ ਕੇ ਗਏ, ਬਾਈਬਲ 'ਚ ਇਹਨਾਂ ਨੂੰ ਕੋਈ ਖਾਸ ਸਥਾਨ, ਪਵਿੱਤਰ ਸਥਾਨ ਨਹੀਂ ਸੀ, ਇਸ ਲਈ ਇਹਨਾਂ ਨੂੰ ਅਲੱਗ ਕਰਤਾ ਸਮਾਜ ਤੋਂ। ਉਦੋਂ ਤੋਂ ਇਹ ਆਪਣੇ ਡੇਰੇ ਬਣਾ ਕੇ ਰਹਿਣ ਲੱਗ ਗਏ ਸਮਾਜ ਤੋਂ ਬਾਹਰ। ਤੇ ਅੱਜ ਗੱਲ ਕਰਦੇ ਹਾਂ ਇੰਦੌਰ ਦੀ। ਵੀ ਇੰਦੌਰ ਵਿੱਚ ਚੌਵੀ ਕਿੰਨਰ ਨੂੰ ਖੁਦਕੁਸ਼ੀ ਕਰਨ ਦੀ ਕਰਨ ਦੀ ਕਿਉਂ ਕੋਸ਼ਿਸ਼ ਕਰੀ ਉਹਨਾਂ ਨੇ? ਖੁਦ ਚੌਵੀ ਕਿੰਨਰਾਂ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰੀ, ਕਾਰਨ ਕੀ ਕੀ ਬਣਿਆ? ਉਹ ਕਿੰਨੇ ਦੁਖੀ ਹੋਣਗੇ ਜੋ ਉਹਨਾਂ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰੀ। ਫਿਲਹਾਲ ਉਹ ਹਸਪੀਟਲ ਦਾਖਲ ਨੇ, ਜਿਨ੍ਹਾਂ ਵਿੱਚੋਂ ਬਾਈ ਖਤਰੇ ਤੋਂ ਬਾਹਰ ਨੇ ਤੇ ਦੋ ਆਈਸੀਯੂ 'ਚ ਨੇ ਤੇ ਅਜੇ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਗੱਲ ਕਰਦੇ ਹਾਂ ਆਪਾਂ ਮਈ ਮਹੀਨੇ ਦੀ। ਮਈ ਮਹੀਨੇ ਵਿੱਚ ਇਹਨਾਂ ਕੋਲ ਇਹ ਦੋ ਧੜੇ ਨੇ, ਇੱਕ ਪਾਇਲ ਗੁਰੂ ਤੇ ਸਪਨਾ ਹਾਜੀ। ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਚੱਲਦਾ ਕਾਫੀ ਟਾਈਮ ਦਾ। ਇੱਕ ਧੜਾ ਪਾਇਲ ਗੁਰੂ ਦਾ ਤੇ ਦੂਸਰਾ ਸਪਨਾ ਹਾਜੀ ਦਾ। ਜਿਵੇਂ ਨਾਮ ਤੋਂ ਹੀ ਪਤਾ ਲੱਗਦਾ, ਜਿਹੜੀ ਪਾਇਲ ਗੁਰੂ ਆ ਉਹ ਹਿੰਦੂ ਧਰਮ ਨਾਲ ਸੰਬੰਧਿਤ ਆ, ਸਪਨਾ ਹਾਜੀ ਆਪਣੀ ਮੁਸਲਮਾਨ ਧਰਮ ਨਾਲ ਸੰਬੰਧਿਤ ਆ। ਤੇ ਪਾਇਲ ਗੁਰੂ ਦੀ ਬੀਜੇਪੀ ਵਾਲੇ ਬਹੁਤ ਵਰਕਰ ਨੇ ਜੋ ਬਹੁਤ ਹਮਾਇਤ ਕਰਦੇ ਨੇ, ਤੇ ਸਪਨਾ ਹਾਜੀ ਇੱਕ ਦੇ ਦੇ ਧ ਉਹਦੇ ਵਿੱਚ ਧੜੇ ਵਿੱਚ ਸਿਰਫ ਮੁਸਲਮਾਨ ਔਰਤਾਂ ਨੇ ਤੇ ਪਾਇਲ ਗੁਰੂ ਦੇ ਧੜੇ ਵਿੱਚ ਹਿੰਦੂ ਔਰਤਾਂ ਨੇ, ਮਤਲਬ ਟਰਾਂਸਜੈਂਡਰ ਨੇ, ਹਿੰਦੂ ਟਰਾਂਸਜੈਂਡਰ ਨੇ, ਸਪਨਾ 'ਚ ਮੁਸਲਮਾਨ ਟਰਾਂਸਜੈਂਡਰ ਨੇ।
ਤੇ ਇਹਨੇ ਜਦੋਂ ਖਬਰਾਂ ਮੁਤਾਬਕ ਸਪਨਾ ਹਾਜੀ ਦੇ ਗੁਰੂ ਨੇ ਉਸ ਨੂੰ ਸਾਢੇ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਦਿੱਤੀ ਸੀ, ਜਿਹਦੇ ਤੇ ਹੁਣ ਪਾਇਲ ਗੁਰੂ ਦਾ ਕਬਜ਼ਾ ਹੈ। ਤੇ ਮਈ ਮਹੀਨੇ ਵਿੱਚ ਗੱਲ ਹੈ ਵੀ ਇਹਨਾਂ ਕੋਲ ਇੱਕ ਦੋ ਪੱਤਰਕਾਰ ਆਏ, ਇੱਕ ਖਬਰਾਂ ਮੁਤਾਬਕ ਇੱਕ ਪੰਕਜ ਜੈਨ ਤੇ ਦੂਸਰੇ ਦਾ ਨਾਮ ਸੀ ਅਕਸ਼ੇ। ਇਹਨਾਂ ਨੇ ਉਹਨਾਂ ਤੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਸਾਨੂੰ ਡਰਾਇਆ ਧਮਕਾਇਆ ਤੇ ਸਾਡੇ ਨਾਲ ਯੌਨ ਸ਼ੋਸ਼ਣ ਕਰਿਆ ਤੇ ਉਹਨਾਂ ਨੇ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਿਆ। ਤੇ ਇਸ ਇਹੀ ਜਾਣਕਾਰੀ ਮੁਤਾਬਕ ਉਹਨਾਂ ਨੇ ਪੁਲਿਸ 'ਚ ਰਿਪੋਰਟ ਲਗਾ ਲਿਖਾਈ, ਪਰ ਕੋਈ ਖਾਸ ਜਾਣਕਾਰੀ ਨਹੀਂ ਮਤਲਬ ਪੁਲਿਸ ਨੇ ਕਰੀ ਹੈਗੀ, ਕੋਈ ਖਾਸ ਐਕਸ਼ਨ ਨਹੀਂ ਲਿਆ ਹੈਗਾ ਕੋਈ। ਤੇ ਇਹਨਾਂ ਨੇ ਇਸ ਕਰਕੇ ਇਹੀ ਦੁੱਖਾਂ ਵਿੱਚ ਆ ਕੇ ਇਹਨਾਂ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰੀ ਤੇ ਆਪਣੇ ਦੁੱਖਾਂ ਨੂੰ ਨਾ ਸਹਾਰਦੇ ਹੋਏ ਸਾਰਿਆਂ ਨੇ ਇਕੱਠਿਆਂ ਨੇ ਮਿਲ ਕੇ ਫਰਨੈਲ ਪੀ ਲਈ। ਸਾਢੇ ਕੁ ਅੱਠ ਵਜੇ ਇਹਨਾਂ ਨੇ ਫਰਨੈਲ ਪੀਤੀ। ਤੇ ਹੁਣ ਅਜੇ ਤੱਕ ਇਹਨਾਂ ਦਾ ਕੋਈ ਬਿਆਨ ਨਹੀਂ ਸਾਹਮਣੇ ਆਇਆ। ਦੇਖਦੇ ਹਾਂ, ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕੀ ਬਿਆਨ ਦੇ ਰਹੇ ਨੇ ਇਹ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਸੰਦ ਕਰਿਆ ਤੇ ਬਹੁਤ ਪਿਆਰ ਦਿੱਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜਿਨ੍ਹਾਂ ਨੇ, ਉਹਨਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।